ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਸਰੂਪ ਦੇ ਕਥਿਤ ਤੌਰ ਤੇ ਗਾਇਬ ਹੋਣ ਦੇ ਸੰਬੰਧ ਦੇ ਵਿੱਚ ਸਰਕਾਰ ਵਿਰੁੱਧ ਦਾਇਰ ਕੀਤੀ ਗਈ ਬੇਅਦਬੀ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਪੰਜਾਬ ਸਰਕਾਰ ਨੇ ਅਦਾਲਤ ਨੂੰ ਦੱਸਿਆ ਕਿ ਸੱਤ ਦਸੰਬਰ ਨੂੰ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਇਸ ਜਾਣਕਾਰੀ ਤੋਂ ਬਾਅਦ ਹਾਈ ਕੋਰਟ ਨੇ ਬੇਅਦਬੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਪਟੀਸ਼ਨਕਰਤਾ ਗੁਰਵਤਨ ਸਿੰਘ ਨੇ ਅਕਤੂਬਰ ਵਿੱਚ ਇਹ ਬੇਅਦਬੀ ਪਟੀਸ਼ਨ ਦਾਇਰ ਕੀਤੀ ਸੀ। ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਅਗਸਤ ਵਿੱਚ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਸਾਹਮਣੇ ਕਿਹਾ ਸੀ ਕਿ ਗ੍ਰਹਿ ਸਕੱਤਰ ਨੇ ਰਾਜ ਦੇ ਡੀਜੀਪੀ ਨੂੰ ਇਸ ਗੰਭੀਰ ਮਾਮਲੇ ਵਿੱਚ ਲੋੜੀਂਦੀ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਸਨ। ਇਸ ਦੇ ਬਾਵਜੂਦ ਵੀ ਲੰਮੇ ਸਮੇਂ ਤੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਪਟੀਸ਼ਨਕਰਤਾ ਨੇ ਦੋਸ਼ ਲਗਾਇਆ ਕਿ ਅਦਾਲਤ ਦੇ ਨਿਰਦੇਸ਼ਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਜਿਸ ਕਰਕੇ ਉਸਨੇ ਸਿੱਧੇ ਤੌਰ ਤੇ ਪੰਜਾਬ ਦੇ ਡੀਜੀਪੀ ਵਿਰੁੱਧ ਬੇਅਦਬੀ ਦੀ ਕਾਰਵਾਈ ਸ਼ੁਰੂ ਕਰਨ ਦੀ ਮੰਗ ਕੀਤੀ। ਅੱਜ ਸੁਣਵਾਈ ਦੌਰਾਨ ਸਰਕਾਰ ਨੇ ਅਦਾਲਤ ਨੂੰ ਦੱਸਿਆ ਹੈ ਕਿ ਇਸ ਮਾਮਲੇ ਵਿੱਚ ਹੁਣ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਜਾਂਚ ਪ੍ਰਕਿਰਿਆ ਨੂੰ ਅੱਗੇ ਵਧਾਇਆ ਗਿਆ ਹੈ। ਉਧਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੱਜ ਵੀਰਵਾਰ ਨੂੰ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਬਾਹਰ ਇੱਕ ਵਿਸ਼ਾਲ ਵਿਰੋਧ ਪ੍ਰਦਰਸ਼ਨ ਕੀਤਾ। ਇਸ ਦੌਰਾਨ ਪਾਰਟੀ ਨਾਲ ਜੁੜੀਆਂ ਮਹਿਲਾ ਅਹੁਦੇਦਾਰਾਂ ਚੂੜੀਆਂ ਲੈ ਕੇ ਪਹੁੰਚੀਆਂ। ਪਾਰਟੀ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਅਤੇ ਪੁਲਿਸ ਸੁਪਰਡੈਂਟ ਹਰਪਾਲ ਸਿੰਘ ਵਿਚਕਾਰ ਤਿੱਖੀ ਬਹਿਸ ਵੀ ਹੋਈ। ਪ੍ਰਦਰਸ਼ਨਕਾਰੀਆਂ ਨੂੰ ਐਸਜੀਪੀਸੀ ਦਫ਼ਤਰ ਵੱਲ ਜਾਣ ਤੋਂ ਰੋਕਣ ਲਈ ਪਹਿਲਾਂ ਹੀ ਪੁਲਿਸ ਤੈਨਾਤ ਕੀਤੀ ਗਈ ਸੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਨੇ ਕਿਹਾ ਕਿ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦਾ ਮੁੱਦਾ ਬਹੁਤ ਹੀ ਸੰਵੇਦਨਸ਼ੀਲ ਹੈ ਤੇ ਸਿੱਧੇ ਤੌਰ ਤੇ ਸਿੱਖ ਭਾਈਚਾਰੇ ਦੇ ਵਿਸ਼ੇਸ਼ ਵਿਸ਼ਵਾਸ ਨਾਲ ਜੁੜਿਆ ਹੋਇਆ ਹੈ। ਪਾਰਟੀ ਦਾ ਦੋਸ਼ ਹੈ ਕਿ ਨਾ ਤਾਂ ਪੂਰੀ ਸੱਚਾਈ ਸਾਹਮਣੇ ਆਈ ਹੈ ਤੇ ਨਾ ਹੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ। ਇਹ ਵਿਰੋਧ ਪ੍ਰਦਰਸ਼ਨ ਇਸ ਕਥਿਤ ਲਾਪਰਵਾਹੀ ਦੇ ਵਿਰੋਧ ਦੇ ਵਿੱਚ ਕੀਤਾ ਜਾ ਰਿਹਾ ਹੈ। ਇਸ ਦੌਰਾਨ ਇਮਾਨ ਸਿੰਘ ਮਾਨ ਨੇ ਕਿਹਾ ਕਿ ਸਤਿੰਦਰ ਕੋਹਲੀ, ਜੋ ਕਿ ਸੁਖਬੀਰ ਬਾਦਲ ਦੀ ਕੰਪਨੀ 'ਚੋਂ ਪੈਸਾ ਖਾ ਜਾਂਦਾ, ਫਿਰ ਉਸ ਦੇ ਖਿਲਾਫ ਕੇਸ ਦਰਜ ਨਹੀਂ ਹੋਣਾ ਚਾਹੀਦਾ ਸੀ। ਪਾਰਟੀ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਐਨੇ ਗੰਭੀਰ ਮਾਮਲੇ ਵਿੱਚ ਵੀ ਜਵਾਬਦੇਹੀ ਤੈਅ ਨਹੀਂ ਕੀਤੀ ਜਾਂਦੀ ਤਾਂ ਇਹ ਸਿੱਖ ਸੰਸਥਾਵਾਂ ਦੀ ਭਰੋਸੇਯੋਗਤਾ ਤੇ ਗੰਭੀਰ ਸਵਾਲ ਖੜੇ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਵਿਰੋਧ ਪ੍ਰਦਰਸ਼ਨ ਦੌਰਾਨ ਮੌਜੂਦ ਰਹੇ। ਕਿਸੇ ਵੀ ਤਰ੍ਹਾਂ ਦੇ ਵਿਘਨ ਨੂੰ ਰੋਕਣ ਲਈ ਵਿਰੋਧ ਪ੍ਰਦਰਸ਼ਨ ਲਈ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਇਸ ਦੌਰਾਨ ਕੀ ਬੋਲੇ ਨੇ ਇਮਾਨ ਸਿੰਘ ਮਾਨ, ਤੁਸੀਂ ਇੱਕ ਵਾਰ ਖੁਦ ਸੁਣੋ।
ਸ਼੍ਰੋਮਣੀ ਕਮੇਟੀ ਅੱਜ ਤੱਕ ਨਹੀਂ ਦੇ ਰਹੀ। ਕਿੰਨੀ ਦੇਰ, ਚਾਰ ਚਾਰ ਪੰਜ ਸਾਲ ਤੋਂ ਵਡਾਲਾ ਸਾਹਿਬ ਨੇ ਵੀ ਇਹਦਾ ਮੋਰਚਾ ਲਗਾਇਆ, ਪਰ ਕੋਈ ਅਹਿਸਾਸ ਨਹੀਂ। ਹੁਣ ਉਦੋਂ ਕਿਹਾ ਕਿ ਅਸੀਂ ਇਹਨਾਂ ਤੇ ਐਫ ਆਈ ਆਰ ਦਰਜ ਕਰਾਂਗੇ। ਐਫ ਆਈ ਆਰ ਦਰਜ ਕਰਨ ਤੋਂ ਬਿਨਾਂ ਜਦੋਂ ਕੋਹਲੀ ਨੂੰ ਗ੍ਰਿਫਤਾਰ ਕਰ ਉਹਦੇ ਵਾਰੰਟ ਆਏ ਆ, ਬਟ ਇਹਨਾਂ ਨੇ ਕੀ ਕਿਹਾ ਸ਼੍ਰੋਮਣੀ ਕਮੇਟੀ ਵਾਲੇ ਨੇ ਕਿ ਅਸੀਂ ਇਸ ਕੰਮ ਦੇ ਵਿੱਚ ਕਿਸੇ ਕੋਈ ਸਹਿਯੋਗ ਨਹੀਂ ਦੇਣਾ, ਅਸੀਂ ਇਨਵੈਸਟੀਗੇਸ਼ਨ ਵਿੱਚ ਕੋਈ ਸਹਿਯੋਗ ਨਹੀਂ ਦੇਣਾ। ਫਿਰ ਇਸ ਤੋਂ ਕੀ ਅਸੀਂ ਸਮਝੀਏ? ਫਿਰ ਇਹ ਬੇਦਾਵਾ ਦੇਤਾ ਇਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਨੂੰ। ਅਸੀਂ ਮਾਈ ਭਾਗੋ ਦੇ ਵਾਰਸ, ਅਸੀਂ ਉਹਨਾਂ ਨੂੰ ਅਹਿਸਾਸ ਕਰਵਾਉਣ ਆਏ ਹਾਂ। ਜਿਸ ਤਰ੍ਹਾਂ ਮਾਈ ਭਾਗੋ ਨੇ ਮਾਨ ਸਿੰਘ ਹੋਰਾਂ ਨੂੰ ਕਿਹਾ ਸੀਗਾ ਕਿ ਐ ਲਓ ਚੂੜੀਆਂ ਪਾ ਲਓ, ਜਦੋਂ ਬੇਦਾਵਾ ਦੇ ਕੇ ਆ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਤਾਂ ਅਸੀਂ ਵੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਜੇ ਤੁਸੀਂ ਸਾਨੂੰ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਨਹੀਂ ਦਵਾ ਸਕਦੇ, ਜੇਕਰ ਤੁਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਤਾਂ ਸਾਡੇ ਵੱਲੋਂ ਤੁਸੀਂ ਚੂੜੀਆਂ ਪਾ ਲਓ। ਅੱਗੇ ਤੋਂ ਸਾਡਾ ਕੰਮ ਜਾਣੇ, ਅਸੀਂ ਜਾਣੀਏ ਕੀ ਕਰਨਾ, ਪੰਥ ਨੇ ਜਾਣਨਾ ਕੀ ਕਰਨਾ।
ਕੀ ਜੇਕਰ ਜੇਕਰ Sukhbir ਬਾਦਲ ਦੀ ਕਿਸੇ ਕੰਪਨੀ ਦੇ ਵਿੱਚੋਂ ਕੋਈ ਘਪਲਾ ਹੁੰਦਾ, ਘੁਟਾਲਾ ਹੁੰਦਾ, ਲੱਖਾਂ ਕਰੋੜਾਂ ਰੁਪਏ ਖਾਦੇ, ਉਹ ਛੱਡ ਦੂਗਾ? ਕਦੀ ਨਹੀਂ ਛੱਡੂਗਾ। ਉਹ ਸਾਨੂੰ ਵੀ ਇਨਸਾਫ ਚਾਹੀਦਾ, ਨਿਆਂ ਲੈਣ ਡਏ ਅਸੀਂ।
ਕੋਹਲੀ ਜਿਹੜਾ ਹੈ, ਨੌਕਰ ਨੌਕਰ Sukhbir ਬਾਦਲ ਦਾ, ਔਰ ਜਿਹੜੀ ਉਹਨਾਂ ਤਨਖਾਹਾਂ ਨੇ ਉਹ ਸ਼੍ਰੋਮਣੀ ਕਮੇਟੀ ਕੋਟੇ ਚੋਂ ਦਿੱਤੇ ਜਾਂਦੇ
ਸਾਡਾ ਵਾਸਤਾ ਨਹੀਂ ਆ। ਤੇ ਬਸ ਫਿਰ ਅਸੀਂ ਇੱਕ ਤੋਹਫਾ ਦੇਣ ਆਏ ਹਾਂ ਉਹਨਾਂ ਨੂੰ।
ਸਾਨੂੰ ਇਨਸਾਫ ਦਵਾਇਆ ਜਾਵੇ।
ਉਹਨਾਂ ਨੇ ਕੰਮ ਕਰ ਲਿਆ ਸੀ।
ਕੰਮ ਕਰ ਲਿਆ।
ਠੀਕ ਹੈ। ਪੀਸੀ ਨੂੰ ਫੇਰ ਸਮਝਾਉਣ ਆਏ ਆ ਕਿ ਤਿੰਨ ਸੌ ਅਠਾਈ ਸਰੂਪਾਂ ਦੀ ਭਾਲ ਕਰੋ, ਉਹਦੀ ਪੜਤਾਲ 'ਚ ਮਦਦ ਕਰੋ। ਜਿਹੜੇ ਕ੍ਰਿਮੀਨਲ ਇੱਥੇ ਫੌਰਜਰੀ ਕਰਕੇ, ਚੋਰੀਆਂ ਕਰਕੇ, ਕ੍ਰਿਮੀਨਲ ਕੰਡਕਟ ਕਰਕੇ ਗਏ ਆ, ਉਹਨਾਂ ਤੇ ਕੇਸ ਦਰਜ ਕਰਕੇ ਗੁਰੂ ਸਾਹਿਬ ਨੂੰ ਇਨਸਾਫ ਦਿਵਾਓ ਤੇ ਗੁਰੂ ਸਾਹਿਬ ਦੀ ਭਾਲ ਕਰੋ। ਇਹ ਇੱਕ ਚਿੰਨ੍ਹ ਹੈ ਜੋ ਸਾਡੇ ਇਤਿਹਾਸ ਦੇ ਪੰਨਿਆਂ ਚੋਂ ਮਾਈ ਭਾਗੋ ਨੇ ਵਰਤਿਆ ਸੀਗਾ, ਤਾਂ ਕਿ ਉਹ ਜਿਹੜੇ ਸਿੱਖ ਮੁੱਕਰਦੇ ਆ ਕਿ ਤਿੰਨ ਸੌ ਅਠਾਈ ਸਰੂਪ ਜਾਣ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਉਹਨਾਂ ਤੋਂ ਵਾਂਝੇ ਆ, ਉਹਨਾਂ ਦੀ ਜ਼ਮੀਰ ਜਾਗੇ, ਉਹ ਮੁੜ ਕੇ ਸਮਝਣ ਕਿ ਉਹਨਾਂ ਦਾ ਫਰਜ਼ ਕੀ ਆ ਗੁਰੂ ਸਾਹਿਬ ਤਹਿਤ, ਉਹਦੀ ਕ੍ਰਿਮੀਨਲ ਇਨਵੈਸਟੀਗੇਸ਼ਨ ਕਰਾਉਣ, ਉਹ ਕ੍ਰਿਮੀਨਲ ਇਨਵੈਸਟੀਗੇਸ਼ਨ ਦੇ ਵਿੱਚ ਹਿੱਸਾ ਲੈਣ। ਔਰ ਸਤਿੰਦਰ ਕੋਹਲੀ ਵਰਗੇ ਜਿਹੜਾ ਫੋਰਜਰੀ ਰਾਹੀਂ, ਫਰਾਡ ਰਾਹੀਂ, ਕ੍ਰਿਮੀਨਲ ਕੰਡਕਟ ਰਾਹੀਂ ਆਪਣਾ ਉਰਿਓਂ ਘੁਟਾਲਾ ਕਰਕੇ ਗਏ ਆ, ਉਹਨਾਂ ਦਾ ਕੇਸ ਦਰਜ ਕਰਕੇ ਉਹਨੂੰ ਜੇਲ੍ਹ ਭੇਜਣ। ਇਹ ਅਸੀਂ ਯਾਦ ਦਿਵਾਉਣ ਆਏ ਆ ਐਸਜੀਪੀਸੀ ਨੂੰ, ਉਹਨਾਂ ਦੇ ਫਰਜ਼ ਨੂੰ, ਤੁਹਾਡੇ ਫਰਜ਼ ਨੂੰ, ਕਿ ਇਹ ਛੱਡਿਆ ਨਹੀਂ ਜਾ ਸਕਦਾ ਮਸਲਾ, ਇਹ ਸਿਰੇ ਲਾਣਾ ਚਾਹੀਦਾ। ਤਿੰਨ ਸੌ ਅਠਾਈ ਸਰੂਪ ਕਿਸ ਹਾਲਾਤ 'ਚ ਹੈ, ਬਰਗਾੜੀ 'ਚ ਅਸੀਂ ਦੇਖਿਆ ਕੀ ਹਾਲ ਹੋ ਗਏ ਉਹਨਾਂ ਦੇ, ਸਾਡੇ ਮਨ 'ਚ ਫਿਕਰ ਹੈ ਤੇ ਤਿੰਨ ਸੌ ਅਠਾਈ ਸਰੂਪ ਤੋਂ ਆਪਾਂ ਵਾਂਝੇ ਨਹੀਂ ਹੋ ਸਕਦੇ। ਆਹ ਇੱਕ ਯਾਦਗਾਰੀ ਚਿੰਨ੍ਹ ਅਸੀਂ ਉਹਨਾਂ ਨੂੰ ਦੇਣ ਆਏ ਹਾਂ, ਇਸ 'ਚ ਕੋਈ ਸਾਨੂੰ ਹੋਰ ਨਹੀਂ ਹੈ।
ਤੁਹਾਡੀ ਬੇਨਤੀ ਹੋ ਗਈ ਜੀ, ਮੈਂ ਤੁਹਾਡੀ ਬੇਨਤੀ ਹੈ ਜੀ। ਵੇਖੋ ਗੱਲ ਆ, ਇਹ ਜਿਹੜੀ ਸੰਸਥਾ ਵਾ ਨਾ, ਇਹ ਸੰਸਥਾ ਵਾ, ਅਸੀਂ ਸੰਸਥਾ ਦੇ ਵਿੱਚ ਇਹੋ ਜਿਹੀ ਅਲਾਉ ਨਹੀਂ ਕਰ ਸਕਦੇ। ਹਾਂ, ਤੁਸੀਂ ਕਿਸੇ ਨੂੰ ਮਿਲਣਾ ਕਿਤੇ ਘਰ ਜਾ ਕੇ ਦੇ ਦਿਓ, ਉਹ ਤੁਹਾਡਾ। ਇਹ ਸੰਸਥਾ ਬੜੀ ਉੱਚ ਸੰਸਥਾ, ਸਾਡੇ ਪਰਿਵਾਰਾਂ ਨੇ ਸਾਡੇ ਜੀ ਸਾਡੇ
ਅਸੀਂ ਇਕੱਲੇ ਇਕੱਲੇ ਮੈਂਬਰ ਦੇ ਘਰ ਹੋ ਕੇ ਆਏ
ਲੜਾਈ ਸੰਸਥਾ ਨਾਲ।
ਪਰਿਵਾਰਾਂ ਨੇ ਸ਼ਹੀਦੀਆਂ ਦੇ ਕੇ ਇਸ ਸੰਸਥਾ ਨੂੰ ਹੋਂਦ 'ਚ ਲਿਆਂਦਾ ਵਾ, ਔਰ ਬੜੇ ਮੈਨੂੰ ਮਾਣ ਆ ਕਿ ਤੁਸੀਂ ਸਾਡਾ ਮਾਣ ਰੱਖੋਗੇ। ਤੇ ਸਿਰਫ ਮੈਮੋਰੰਡਮ ਤੁਹਾਡਾ ਜੀ ਆਇਆਂ ਦਵਾ ਦਿੰਦੇ ਆ, ਪਰ ਆਹ ਜਿਹੜੀ ਚੀਜ਼ ਹੈ
ਇਹ ਪਰਸਨਲ ਕਿਤੇ ਜਾ ਕੇ ਦੇ ਦਿਓ।
ਬੀਬੀਆਂ ਤੁਹਾਡੇ ਨਾਲ ਪਹੁੰਚੀਆਂ ਸੀ, ਪਰ ਐਸਜੀਪੀਸੀ ਤੋਂ ਪਹਿਲਾਂ ਪੁਲਿਸ ਵੱਲੋਂ ਤੁਹਾਨੂੰ ਗੁਜ਼ਾਰਿਸ਼ ਕਰ ਦਿੱਤੀ ਗਈ ਕਿ ਇਹ ਮਰਿਆਦਾ ਦੇ ਉਲਟ ਹੈ।
ਦੇਖੋ, ਇਹ ਮਰਿਆਦਾ ਦੇ ਵਿੱਚ ਬਿਲਕੁਲ ਹੈ। ਮਾਈ ਭਾਗੋ ਨੇ ਕੀਤਾ ਸੀ। ਕਦੋਂ ਕੀਤਾ ਸੀ? ਜਦ ਬਦਾਵਾ ਦੇ ਕੇ ਚਾਲੀ ਮੁਕਤੇ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸੀਗੇ। ਮਾਈ ਭਾਗੋ ਨੇ ਉਹਨਾਂ ਨੂੰ ਚੂੜੀਆਂ ਦੀ ਭੇਟਾ ਦਿੱਤੀ ਸੀ, ਜਿਹਦੇ ਨਾਲ ਉਹਨਾਂ ਨੇ ਹਰਖ ਮੰਨ ਕੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ। ਕੱਲ ਪ੍ਰਤਾਪ ਸਿੰਘ ਨੇ ਇੰਟਰਵਿਊ ਦਿੱਤੀ ਹੈ, ਜਿਹਦੇ ਵਿੱਚ ਸਪਸ਼ਟ ਕਿਹਾ ਕਿ ਅਸੀਂ ਐਸਆਈਟੀ 'ਚ ਕੋਈ ਬਿਆਨਬਾਜ਼ੀ, ਕੁਝ ਵੀ ਐਸਜੀਪੀਸੀ ਦੀ ਮਦਦ ਨਹੀਂ ਹੋਊਗੀ।
ਅਸਲ ਇਹ ਹੈ ਕਿ ਇਹ ਕੰਟੀਨਿਊਇੰਗ ਕ੍ਰਾਈਮ ਹੈ, ਚੱਲਦਾ ਕ੍ਰਾਈਮ ਹੈ। ਚੱਲਦਾ ਕ੍ਰਾਈਮ ਇਸ ਕਰਕੇ ਹੈ ਕਿਉਂਕਿ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਸੀਗੇ, ਤਿੰਨ ਸੌ ਅਠਾਈ ਸਰੂਪ ਅੱਜ ਵੀ ਗਾਇਬ ਹੈ। ਉਹਨਾਂ ਦੀ ਪੜਤਾਲ ਐਸਜੀਪੀਸੀ ਨਹੀਂ ਕਰ ਰਹੀ। ਉਹਨੇ ਕੋਈ ਤਨਖਾਹਾਂ ਲਾ ਕੇ ਗੁਰੂ ਸਾਹਿਬ ਦੀ ਦੇਖ ਰੇਖ ਵਾਸਤੇ ਕੋਈ ਬੰਦੋਬਸਤ ਕੀਤੇ ਨਹੀਂ, ਉਹਨਾਂ ਨੂੰ ਭਾਲਣ ਦੇ ਬੰਦੋਬਸਤ ਨਹੀਂ ਕੀਤੇ। ਤੇ ਜੇ ਪੰਜਾਬ ਸਰਕਾਰ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਹੜਾ ਕ੍ਰਿਮੀਨਲ ਕੰਡਕਟ ਹੈ, ਹੁਣ ਦਸ ਕਰੋੜ ਰੁਪਈਆ ਇੱਕ ਸੰਸਥਾ ਤੇ ਬੰਦਾ ਖਾ ਜੇ, ਉਹ ਕ੍ਰਿਮੀਨਲ ਨਹੀਂ ਹੈ? ਉਹ ਇੱਕ ਬਹੁਤ ਵੱਡੀ ਫੌਜਰੀ ਤੇ ਫਿਡਿਸ਼ਰੀ ਕ੍ਰਾਈਮ ਨਹੀਂ ਹੈ? ਉਹਦੇ ਬਰਖਲਾਫ ਇਹਨਾਂ ਨੇ ਕੋਈ ਕ੍ਰਿਮੀਨਲ ਕੇਸ ਨਹੀਂ ਦਰਜ ਕੀਤਾ ਹੈਗਾ। ਉਸ ਤੋਂ ਇਲਾਵਾ ਉਹਦੇ ਸੀਏ ਦੇ ਪਰਚਿਆਂ ਦੇ ਉੱਤੇ ਇਹਨਾਂ ਨੇ ਆਈਸੀਏਆਈ ਤੇ ਉਹਦੀ ਸੀਏ ਰੱਦ ਕਰਨ ਨੂੰ ਨਹੀਂ ਕੀਤਾ, ਜਦ ਕਿ ਬੀਬੀ ਜਗੀਰ ਕੌਰ ਨੇ ਵਾਅਦਾ ਕੀਤਾ ਸੀ ਸਾਨੂੰ ਕਿ ਸਤਿੰਦਰਪਾਲ ਦਾ ਸੀਏ ਦਾ ਦਰਜਾ ਰੱਦ ਕਰਨ ਵਾਸਤੇ ਕਾਰਵਾਈ ਐਸਜੀਪੀਸੀ ਕਰੂਗੀ। ਹੁਣ ਮੈਂ ਦੂਜੇ ਪੱਖੋਂ ਪੁੱਛਦਾ, ਜੇ ਕੋਹਲੀ ਸੁਖਬੀਰ ਬਾਦਲ ਦੀ ਕੰਪਨੀ 'ਚ ਇਹ ਪੈਸੇ ਖਾ ਜਾਂਦਾ, ਇਹ ਘਪਲੇ ਕਰ ਜਾਂਦਾ, ਤਾਂ ਉਹਦੇ ਬਰਖਲਾਫ ਇਹ ਕੇਸ ਦਰਜ ਨਹੀਂ ਸੀ ਹੋਣੇ? ਉਹਦੇ ਬਰਖਲਾਫ ਕ੍ਰਿਮੀਨਲ ਕੇਸ ਚੱਲਣਾ ਸੀ। ਆ ਬੀਆਈਐਸ ਚਹਿਲ ਦਾ ਕੇਸ ਹੈ, ਜਿਹਦੇ ਵਿੱਚ ਅਣਮਨੁੱਖੀ ਤਰੱਕੀ ਨਾਲ ਤਰੀਕੇ ਨਾਲ ਸੁਖਬੀਰ ਨੇ ਟੌਰਚਰ ਕਰਾਇਆ ਉਹਨੂੰ। ਪਰ ਜਦ ਗੁਰੂ ਸਾਹਿਬ ਦਾ ਵਾਰੀ ਆਉਂਦੀ ਹੈ, ਉਹਨਾਂ ਦੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਆਉਂਦੀ ਹੈ, ਇਹ ਕਹਿੰਦੇ ਅਸੀਂ ਨਾ ਕਿਸੇ ਨੂੰ ਕਰਨ ਦੇਣੀ ਹੈ ਇਨਕੁਆਇਰੀ, ਨਾ ਅਸੀਂ ਕੀਤੀ ਹੈ, ਤੇ ਅਸੀਂ ਇੱਥੇ ਹੀ ਗੱਲ ਛੱਡ ਦੇਣੀ ਹੈ। ਤੇ ਗੁਰੂ ਸਾਹਿਬ ਹਜੇ ਵੀ ਗਾਇਬ ਹੈ।
ਭਗਵੰਤ ਮਾਨ ਤੇ ਵੀ ਉਹ ਅਕਾਲ ਤਖਤ ਤੇ ਸੱਦ ਲਿਆ ਜੀ ਉਹਨਾਂ ਨੇ, ਕੁਛ ਕਿਹਾ, ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੀ ਗੁਰੂ ਸਾਹਿਬਾਨ ਦੇ ਨਾਲ, ਕੀ ਲੱਗਦਾ ਜੀ ਤੁਹਾਨੂੰ?
ਭਗਵੰਤ ਮਾਨ ਜਿੰਨਾ ਗੰਦਾ ਮੈਂ ਕਹਿ ਨਹੀਂ ਸਕਦਾ ਹੈਗਾ। ਇਹ ਵਿਅਕਤੀ ਨੇ ਜੋ ਕੰਮ ਕੀਤਾ ਹੈਗਾ ਉਹ ਸ਼ਰਮਨਾਕ ਹੈ, ਔਰ ਮੈਂ ਸਮਝਦਾ ਕਿ ਇਹਨੂੰ ਬਿਲਕੁਲ ਹਿਸਾਬ ਕਿਤਾਬ ਇਸ ਗੱਲ ਦਾ ਦੇਣਾ ਚਾਹੀਦਾ। ਔਰ ਸਭ ਤੋਂ ਮਾੜੀ ਗੱਲ ਇਹ ਹੈ, ਦੋ ਹਜ਼ਾਰ ਤੇਈ 'ਚ ਜਿਹੜਾ ਇਲੈਕਸ਼ਨ ਕਮਿਸ਼ਨ ਜਸਟਿਸ ਸਾਰੋ ਨੇ ਇਹਨੂੰ ਹੁਕਮ ਕੀਤਾ, ਹਦਾਇਤ ਕੀਤੀ ਕਿ ਤੂੰ ਵੋਟਾਂ ਬਣਾ, ਉਹ ਤੇਈ ਦੇ ਵਿੱਚ ਇਹਦੇ ਕੋਲੇ ਨਾ ਕੋਈ ਪਟਵਾਰੀ ਸੀਗੇ, ਨਾ ਇਹਨੇ ਬੰਦੇ ਲਾਏ, ਕੋਈ ਕੰਮ ਨਹੀਂ ਕੀਤਾ। ਚੌਵੀ ਦਾ ਸਾਲ ਲੰਘਾਤਾ ਔਰ ਪੱਚੀ ਦੇ ਮੱਧ 'ਚ ਜਾ ਕੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੂਰੀਆਂ ਹੋਈਆਂ, ਜਦ ਤਾਈਂ ਸਾਰੋ ਸਾਹਿਬ ਲੱਥ ਗਏ ਸੀਗੇ। ਚੋਣ ਇਹਨੇ ਜਾਣ ਬੁੱਝ ਕੇ ਰਕਵਾਏ ਹੋਏ ਆ। ਜਿਹੜਾ ਕੰਮ ਆਪਣੇ ਗੁਰੂ ਘਰ ਦੀ ਸਫਾਈ ਹੋਣੀ ਸੀ, ਚੋਣਾਂ ਰਾਹੀਂ ਦੋ ਹਜ਼ਾਰ ਸੋਲਾਂ 'ਚ ਨਵੀਂ ਕਮੇਟੀ ਆਉਣੀ ਸੀ, ਆ ਸਾਰੀ ਗੱਲ ਦੀ ਦੇਖ ਰੇਖ ਉਹਦੇ ਅਧੀਨ ਹੋਣੀ ਸੀ। ਆ ਜਿਹੜੇ ਚੋਣ ਨਹੀਂ ਕਰਾਏ, ਉਹਦੇ ਕਰਕੇ ਲਗਾਤਾਰ ਇਹ ਗੱਲ ਦਬਾਈ ਗਈ ਹੈ, ਅੱਜ ਤੱਕ ਦੱਬੀ ਰੱਖੀ ਹੈ। ਔਰ ਇਹ ਮਿਲੀ ਭੁਗਤ ਹੈ ਇਹ ਮੈਂਬਰਾਂ ਦੀ ਔਰ ਇਹਨਾਂ ਦੇ ਜਿਹੜੇ EMPLOYEE ਹੈ, ਜਿਹੜਾ ਇਸ ਗੱਲ ਨੂੰ ਖੁਲਾਮਾ ਨਹੀਂ ਦੇਣਾ ਚਾਹੁੰਦੇ, ਜਿਹਦੇ ਕਰਕੇ ਉਰੇ ਸਫਾਈ ਨਹੀਂ ਹੋ ਸਕਦੀ, ਇਹਦੇ ਵਿੱਚ ਨਵੇਂ ਸਿਸਟਮ ਨਹੀਂ ਲਾਗੂ ਹੋ ਸਕਦੇ, ਪੁੱਛ ਪੜਤਾਲ ਸਾਰੀ ਰੋਕੀ ਹੋਈ ਹੈ।
ਭਗਵੰਤ ਮਾਨ ਕਹਿੰਦੇ ਜੀ ਮੈਂ ਜਦੋਂ ਉੱਥੇ ਸਕੱਤਰੇਤ ਪੇਸ਼ ਹੋਣਾ, ਮੇਰਾ ਲਾਈਵ ਚਲਾਇਆ ਜਾਵੇ। ਕੀ ਲੱਗਦਾ ਕਿ ਉਹ ਅਜੇ ਵੀ ਹੈਕੜਬਾਜੀ ਦੇ ਵਿੱਚ ਨੇ?
ਦੇਖੋ ਸਰ ਸਾਹਿਬ, ਜੇ ਸੰਗਤ ਨੂੰ ਕੋਈ ਨੀਵਾਂ ਸਮਝਦਾ ਕਿ ਸੰਗਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਗੱਲਬਾਤ ਕੀ ਹੋ ਰਹੀ ਹੈ, ਕੋਈ ਸਮਝੌਤੇ ਹੋ ਰਹੇ ਹੈ, ਨਹੀਂ ਹੋ ਰਹੇ, ਤਾਂ ਮੇਰੇ ਹਿਸਾਬ ਨਾਲ ਲਾਈਵ 'ਚ ਕੀ ਮਾੜਾ ਹੈ? ਆਖਿਰ ਜਿਹੜੇ ਜਥੇਦਾਰ ਹੈ, ਉਹਨਾਂ ਨੇ ਕੋਈ ਲੁਕੀ ਛੁਪੀ ਗੱਲ ਤਾਂ ਕਰਨੀ ਨਹੀਂ। ਉਹਨਾਂ ਨੇ ਕੋਈ ਤੂੰ ਆਹ ਛੱਡ ਦੇ, ਮੈਂ ਆਹ ਛੱਡ ਦਿੰਦਾ ਹੈਗਾ, ਇਹੋ ਜਿਹੀ ਗੱਲ ਤਾਂ ਉੱਥੇ ਸੌਦਾ ਹੋਣਾ ਨਹੀਂ, ਠੀਕ ਹੈ ਨਾ ਜੀ? ਜੇ ਨਹੀਂ ਹੋਣੇ ਇਹੋ ਜਿਹੇ ਸੌਦੇ ਤਾਂ ਸਪਸ਼ਟ ਰੂਪ 'ਚ ਗੱਲ ਹੋ ਜਾਣੀ ਚਾਹੀਦੀ ਹੈ ਸੰਗਤ ਦੇ ਸਾਹਮਣੇ।
ਮੰਗ ਪੱਤਰ ਦੇ ਨਾਲ ਚੂੜੀਆਂ ਦਾ ਕੀ ਮਤਲਬ ਸੀਗਾ ਜੀ ਆਖਰ ਦੇ?
ਹਾਂਜੀ,
ਮੰਗ ਪੱਤਰ ਦੇ ਨਾਲ ਚੂੜੀਆਂ ਲੈ ਕੇ ਆਉਣ ਦਾ ਕੀ ਮਤਲਬ ਸੀਗਾ?
ਜਿਹੜੇ ਮਾਈ ਭਾਗੋ ਨੇ ਜਦ ਬਦਾਵਾ ਦੇ ਚੁੱਕੇ ਸੀ ਸਿੱਖ ਗੁਰੂ ਸਾਹਿਬ ਨੂੰ, ਉਹਨਾਂ ਨੂੰ ਚੂੜੀਆਂ ਭੇਟ ਕੀਤੀਆਂ ਸੀ ਕਿ ਤੁਸੀਂ ਆਪਦੀ ਜ਼ਿੰਮੇਵਾਰੀ ਗੁਰੂ ਸਾਹਿਬ ਨਾਲ ਨਹੀਂ ਨਿਭਾ ਰਹੇ, ਔਰ ਉਹਨਾਂ ਨੇ ਫਿਰ ਚੂੜੀਆਂ ਪੇਸ਼ ਕੀਤੀਆਂ ਸੀ, ਤੇ ਜਿਸ ਕਰਕੇ ਮੁੜ ਕੇ ਮਹਾ ਸਿੰਘ ਹੋਣਾ ਨੇ ਗੁਰੂ ਸਾਹਿਬ ਨਾਲ ਜੁੜ ਕੇ ਲੜਾਈਆਂ ਲੜੀਆਂ ਸੀਗੀਆਂ, ਸ਼ਹਾਦਤ ਦਿੱਤੀ ਸੀ। ਸੋ ਚੂੜੀਆਂ ਦਾ ਮਕਸਦ ਜਦ ਉਰੇ ਇਹ ਹੈ ਕਿ ਤੁਸੀਂ ਮੁੜ ਕੇ ਆਪਣੇ ਗੁਰੂ ਨਾਲ ਲੱਗੋ, ਤਿੰਨ ਸੌ ਅਠਾਈ ਸਰੂਪ ਤੁਸੀਂ ਆਪਣੇ ਭਾਲੋ, ਉਹਨਾਂ ਨੂੰ ਵਾਪਸ ਸੰਗਤ 'ਚ ਗੁਰੂ ਸਾਹਿਬ ਨੂੰ ਵਿਰਾਜਮਾਨ ਕਰੋ। ਤੇ ਸਾਨੂੰ ਇਹਦੇ ਬਾਰੇ ਅਸੀਂ ਉਹਨਾਂ ਨੂੰ ਹੋਕਾ ਦੇਣ ਆਏ ਹਾਂ ਕਿ ਇਤਿਹਾਸ ਨੂੰ ਸਿਆਣੋ ਤੇ ਜਾਣੋ।